ਦੇਸ਼ ਵਿਦੇਸ਼ 'ਚ ਵਸਦੀਆਂ ਸਾਰੀਆਂ ਸੰਗਤਾਂ ਨੂੰ ਸਭ ਤੋਂ ਪਹਿਲਾਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੁਹਾਡੇ ਇੱਕ ਇਸ ਤਰ੍ਹਾਂ ਦੀ ਸ਼ਖਸੀਅਤ ਨੂੰ ਲੈ ਕੇ ਰੂਬਰੂ ਹੋ ਰਹੇ ਹਾਂ, ਜਿਨ੍ਹਾਂ ਨੂੰ ਅਕਸਰ ਹੀ ਤੁਸੀਂ ਬੰਤ Foolpuri ਦੇ ਨਾਂ ਤੇ ਜਾਣਦੇ ਹੋ। ਬੰਤ Foolpuri ਜੀ ਧਰਮਸੋਤ, ਜਿਹੜੇ ਰਾਮਪੁਰਾ ਫੂਲ ਦੇ ਨਾਲ ਪਿੰਡ ਫੂਲ, ਰਾਮਪੁਰਾ ਅਲੱਗ ਆ, ਫੂਲ ਅਲੱਗ ਹੈ। ਸਪੈਸ਼ਲੀ ਕਈ ਦਿਨਾਂ ਤੋਂ ਅਸੀਂ ਇਹਨਾਂ ਤੋਂ ਸਪੈਸ਼ਲੀ ਟਾਈਮ ਲੈ ਰਹੇ ਸੀ, ਇਹਨਾਂ ਦੇ ਰੁਝੇਵੇਂ ਜ਼ਿਆਦਾ ਹੋਣ ਕਰਕੇ ਸੋ ਅੱਜ ਦਾਸ ਨੂੰ ਇਹਨਾਂ ਨੇ ਟਾਈਮ ਦਿੱਤਾ। ਤੁਹਾਡੇ ਰੂਬਰੂ ਕਰ ਰਹੇ ਹਾਂ ਬੰਤ Foolpuri ਜੀ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਮੈਂ ਮਾਸਟਰ ਬਲਜਿੰਦਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆ ਕੇ ਮੈਨੂੰ ਨਿਮਾਣੇ ਜਿਹੇ ਨੂੰ ਹੁਣ ਮਾਣ ਬਖਸ਼ਿਆ। ਬਹੁਤ ਬਹੁਤ ਸ਼ੁਕਰੀਆ।
ਦੋਸਤੋ, ਇਹਨਾਂ ਦੀ ਵਡਿਆਈ ਹੈ ਕਿ ਇਹਨਾਂ ਦਾ ਬੜੱਪਣ ਹੈ ਕਿ ਦਾਸ ਨੂੰ ਇੰਨਾ ਮਾਣ ਸਤਿਕਾਰ ਦਿੰਦੇ ਆ। ਅੱਜ ਇਹਨਾਂ ਦੇ ਜੀਵਨ ਤੇ ਆਪਾਂ ਗੱਲਬਾਤ ਕਰਾਂਗੇ, ਕਿਹੜੇ ਕਿਸ ਤਰ੍ਹਾਂ ਦੇ ਜੀਵਨ ਦੇ ਵਿੱਚੋਂ ਨਿਕਲ ਕੇ ਅੱਜ ਕਿਸ ਮੰਜ਼ਿਲ ਤੱਕ ਪਹੁੰਚੇ ਆ। ਜਿਹੜੇ ਪਹਿਲੀ ਵਾਰੀ ਇਹਨਾਂ ਦੇ ਰੂਬਰੂ ਹੋ ਰਹੇ ਆ, ਮੇਰੀ ਬੇਨਤੀ ਆ ਕਿ ਅੱਜ ਦੀ ਵੀਡੀਓ ਦੇ ਨਾਲ ਜੁੜੇ ਰਹੋ। ਭਰਪੂਰ ਮੰਜ- ਮਨੋਰੰਜਨ ਵੀ ਹੋਊਗਾ, ਜਾਣਕਾਰੀ ਵੀ ਮਿਲੂ ਔਰ ਸਾਹਿਤਕ ਸਰਗਰਮੀਆਂ ਔਰ ਸਮਾਜ ਦੇ ਵਿੱਚ ਇਹਨਾਂ ਦੀ ਕੀ ਦੇਣ ਹੈ, ਗੌਰਮੈਂਟ ਅਦਾਰੇ ਦੇ ਵਿੱਚ ਕਿਸ ਅਦਾਰੇ ਨਾਲ ਜੁੜੇ ਰਹੇ, ਆਪਾਂ ਸਾਰੀਆਂ ਗੱਲਾਂ ਬਾਤਾਂ ਇਹਨਾਂ ਦੇ ਨਾਲ ਕਰਾਂਗੇ। ਸੋ ਸਭ ਤੋਂ ਪਹਿਲਾਂ ਤਾਂ Foolpuri ਜੀ, ਤੁਹਾਡੀ ਇਸ ਵੇਲੇ ਉਮਰ ਕਿੰਨੀ ਹੋ ਗਈ?
ਅਸਲੀ ਮੇਰਾ ਜਨਮ ਹੈਗਾ ਬਾਈ ਦਸੰਬਰ ਉੱਨੀ ਸੌ ਛਿਆਲੀ ਅਤੇ ਮੈਨੂੰ ਸਕੂਲ ਦੇ ਵਿੱਚ ਦਾਖਲ ਨਹੀਂ ਕਰਦੇ ਸੀ ਅਤੇ ਮੈਂ ਕਿਉਂ ਮੈਂ ਵੱਡੀ ਉਮਰ ਦਾ ਬੱਚਾ ਸੀਗਾ ਬਾਕੀ ਲੜਕਿਆਂ ਨਾਲੋਂ, ਅਤੇ ਮੈਂ ਹੋਰ ਆਪਦੇ ਨਾਨਕੀ ਪੜ੍ਹਦਾ ਹੁੰਦਾ ਸੀ।
ਠੀਕ ਹੈ ਜੀ।
ਅਤੇ ਫਿਰ ਉਸ ਤੋਂ ਬਾਅਦ ਮਾਸਟਰ ਜੀ, ਮੇਰੇ ਫਾਦਰ ਨੇ ਉਹਨਾਂ ਨੂੰ ਬੇਨਤੀ ਕੀਤੀ ਵੀ ਭਾਈ ਗਰੀਬ ਬੰਦੇ ਆਂਗੇ, ਚਲੋ ਤੈਨੂੰ ਮਹੀਆਂ ਮਗਰ ਲਾ ਦਿੰਦੇ ਆਂਗੇ, ਤੁਹਾਡੀ ਮਰਜ਼ੀ ਆ। ਉਹ ਕਹਿੰਦੇ ਤੁਸੀਂ ਪੜ੍ਹਦਾ ਰਿਹਾ? ਮੈਂ ਹਾਂਜੀ। ਕਹਿੰਦੇ ਊੜਾ ਆੜਾ ਸੁਣਾ, ਏਕਾ ਦੂਆ ਸੁਣਾ। ਅਤੇ ਮੈਂ ਆਪਣਾ ਮੈਨੂੰ ਉਹਨਾਂ ਨੇ ਕਿਤਾਬ ਮੂਹਰੇ ਕਰਤੀ, ਮੈਂ ਪੜ੍ਹ ਕੇ ਸੁਣਾਤੀ। ਮੈਨੂੰ ਉਹਨਾਂ ਨੇ ਕਲਾਸ ਦਾ ਮਨੀਟਰ ਬਣਾ ਤਾ ਅਤੇ ਮੇਰੀ ਪੱਚੀ ਦਸ ਬਾਈ ਦਸ ਬਾਈ ਦਸੰਬਰ ਉੱਨੀ ਸੌ ਛਿਆਲੀ ਦੀ ਬਜਾਏ ਮੇਰੀ ਉਹਨਾਂ ਨੇ ਪੱਚੀ ਦਸ ਬਵੰਜਾ ਲਿਖਤੀ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ, ਬਵੰਜਾ ਜਾਣੀ ਕਿ ਡੇਟ ਆਫ ਬਰਥ। ਅਤੇ ਤੁਸੀਂ ਅ, punjab ਪੁਲਿਸ ਦੇ ਵਿੱਚ ਭਰਤੀ ਹੋਏ ਸੀ। ਤੁਸੀਂ punjab ਪੁਲਿਸ ਦੇ ਵਿੱਚ ਭਰਤੀ ਕਦੋਂ ਹੋਏ?
ਮੈਂ ਉਨੱਤੀ ਦਸ ਉੱਨੀ ਸੌ ਇਕਹੱਤਰ ਨੂੰ punjab ਪੁਲਿਸ ਵਿੱਚ ਬਤੌਰ ਸਿਪਾਹੀ ਭਰਤੀ ਹੋਇਆ ਸੀ ਅਤੇ ਮਿਤੀ ਇਕੱਤੀ ਦਸ ਵੀਹ ਸੌ ਦਸ ਨੂੰ ਬਤੌਰ ਥਾਣੇਦਾਰ ਰਿਟਾਇਰ ਹੋਇਆ ਹਾਂ।
ਹਾਂ ਜੀ, ਇਹ ਜਦੋਂ ਤੁਸੀਂ ਰਿਟਾਇਰ ਹੋਏ ਉਦੋਂ ਕਿੱਥੇ ਜੌਬ ਸੀ ਆਪਣੀ?
ਮੈਂ ਮਾਨਸਾ ਸੀ ਜੀ।
ਮਾਨਸਾ ਸੀ। Foolpuri ਜੀ, ਤੁਸੀਂ ਸਮਾਜ ਦੇ ਵਿੱਚ ਰਹਿੰਦਿਆਂ ਹੋਇਆਂ ਜਾਂ ਜੌਬ ਕਰਦਿਆਂ ਹੋਇਆਂ ਜਾਂ ਜੌਬ ਤੋਂ ਪਹਿਲਾਂ, ਮੈਰਿਜ ਤੋਂ ਪਹਿਲਾਂ ਤੁਸੀਂ ਸਾਹਿਤਕ ਸਰਗਰਮੀਆਂ ਦੇ ਨਾਲ ਜੁੜ ਗਏ ਸੀਗੇ, ਕਹਿਣ ਦਾ ਭਾਵ ਵੀ ਕਲਚਰ ਨਾਲ ਜੁੜ ਗਏ ਸੀ, ਸੱਭਿਆਚਾਰ ਦੇ ਨਾਲ ਜੁੜ ਗਏ ਸੀ।
ਹਾਂ,
ਪੁਰਾਣੇ ਕਿਹੜੇ ਕਿਹੜੇ ਕਲਾਕਾਰਾਂ ਦੇ ਤੁਸੀਂ ਹਮਸਫਰ ਰਹੇ ਹੋ?
ਮੈਨੂੰ ਜੀ ਪਹਿਲਾਂ ਗਾਉਣ ਦਾ ਬਹੁਤ ਸ਼ੌਂਕ ਸੀਗਾ।
ਠੀਕ ਹੈ ਜੀ,
ਮੈਂ ਹਰਚਰਨ ਗਰੇਵਾਲ ਨਾਲ ਕੁਛ ਟਾਈਮ ਸਟੇਜ ਵੀ ਕੀਤੀ ਆ, ਅਤੇ ਫਿਰ ਸਾਡੇ ਘਰਦਿਆਂ ਨੇ ਇਸ ਚੀਜ਼ ਨੂੰ ਚੰਗਾ ਨਹੀਂ ਮੰਨਿਆ।
ਠੀਕ ਹੈ ਜੀ,
ਅਤੇ ਫਿਰ ਮੈਂ ਉਸ ਤੋਂ ਬਾਅਦ ਜਦੋਂ ਘਰ ਦੇ ਇਸ ਚੀਜ਼ ਨੂੰ ਨਫ਼ਰਤ ਕਰਨ ਲੱਗ ਗਏ, ਕਿਉਂ ਉਹ ਸਮੇਂ ਹੀ ਇਸ ਤਰ੍ਹਾਂ ਦੇ ਸੀਗੇ, ਉਹਨੂੰ ਗਾਉਣ ਨੂੰ ਲੋਕ ਚੰਗਾ ਨਹੀਂ ਸਮਝਦੇ ਸੀ। ਅਤੇ ਉਸ ਤੋਂ ਬਾਅਦ ਫਿਰ ਮੈਂ ਬਿਜਲੀ ਬੋਰਡ ਦਾ ਇਲੈਕਟ੍ਰੀਸ਼ਨ ਟਰੇਡ ਵੀ ਕੀਤੀ ਬਠਿੰਡੇ ਤੋਂ।
ਠੀਕ ਹੈ ਜੀ,
ਫਿਰ ਮੈਂ ਏ ਐਲ ਐਮ ਪਟਿਆਲਾ ਲੱਗਿਆ, ਪਰ ਫਿਰ ਵੀ ਉਹ ਛੱਡ ਕੇ ਉਦੋਂ ਪੰਜਾਬ ਪੁਲਿਸ ਦਾ ਭਰਤੀ ਆ ਗਈ, ਮੈਂ ਪੰਜਾਬ ਪੁਲਿਸ ਬਤੌਰ ਸਿਪਾਹੀ ਭਰਤੀ ਹੋ ਗਿਆ। ਅਤੇ ਉਸ ਤੋਂ ਬਾਅਦ ਚਾਲੀ ਸਾਲ ਦੀ ਸਰਵਿਸ ਤੋਂ ਬਾਅਦ ਮੈਂ ਬਤੌਰ ਥਾਣੇਦਾਰ ਜ਼ਿਲ੍ਹਾ ਮਾਨਸਾ ਤੋਂ ਰਿਟਾਇਰ ਹੋਇਆ ਹਾਂ।
ਠੀਕ ਹੈ ਜੀ। ਦੋਸਤੋ, ਇੱਥੇ ਦੱਸਣਾ ਜ਼ਰੂਰੀ ਹੈ ਕਿ ਇਹਨਾਂ ਦੇ ਦੋ ਸੁਪੁੱਤਰ ਅਤੇ ਇੱਕ ਧੀ। ਸੁਪੁੱਤਰ ਦੋਨੇ ਗੌਰਮੈਂਟ ਜੋਬ 'ਤੇ ਹੈ, ਨੂੰਹ ਰਾਣੀਆਂ ਵੀ ਗੌਰਮੈਂਟ ਜੋਬ 'ਤੇ ਹੈ। ਇਹਨਾਂ ਦੇ ਪੋਤੇ ਫੋਰਨ ਦੇ ਵਿੱਚ, ਕੈਨੇਡਾ ਦੇ ਵਿੱਚ ਵੈਲ ਸੈਟਲ ਆ, ਅਤੇ ਇੱਥੇ ਵੀ ਪਰਿਵਾਰਕ ਜ਼ਿੰਦਗੀ ਆ ਜਿਹੜੀ, ਇਹਨਾਂ ਦਾ ਜੀਵਨ ਨਿਰਵਾਹ ਬਹੁਤ ਚੰਗੇ ਢੰਗ ਨਾਲ, ਅਸਲਾ ਅਸਲ ਦੇ ਵਿੱਚ ਮੀਡੀਅਮ ਪਰਿਵਾਰ ਨੂੰ ਇਹ ਬਿਲੋਂਗ ਕਰਦੇ ਹੋਏ ਇੱਥੇ ਸਮਾਜ ਦੇ ਵਿੱਚ ਵਿਚਰਦੇ ਨੇ। ਅਤੇ ਹੈਂ ਹਾਂ ਬਿਲਕੁਲ, ਇਹਨਾਂ ਦੇ ਬੇਟੇ ਨੂੰ ਟੀਚਰ ਟੀਚਰ ਸੀ ਨਾ ਉਹ ਟੀਚਰ ਨੇ, ਹਾਂ ਟੀਚਰ ਨੇ, ਅਤੇ ਉਹਨਾਂ ਨੂੰ ਸਟੇਟ ਅਵਾਰਡ ਵੀ ਨਾਲ ਵੀ ਸਨਮਾਨਿਤ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ।
ਮੇਰੇ ਮੇਰੇ ਲੜਕੇ ਨੂੰ ਅਵਾਰਡ ਵੀ ਮਿਲਿਆ ਜੀ ਪੰਜਾਬ ਵਿੱਚ। ਉਹ ਟੀਚਰ ਲੱਗਿਆ
ਅਤੇ ਇੱਥੇ ਦੋਸਤੋ ਦੱਸਣ ਤੁਹਾਨੂੰ ਪਤਾ ਤਾਂ ਲੱਗ ਹੀ ਗਿਆ ਹੋਣਾ ਕਿ ਅਸੀਂ ਕਿਸੇ ਵਿਸ਼ੇ 'ਤੇ ਗੱਲ ਕਰਨੀ ਆ। ਸਾਹਿਤਕ ਸਰਗਰਮੀਆਂ ਜਿਹੜੀਆਂ ਨੇ, ਕਹਿਣ ਦਾ ਭਾਵ ਵੀ ਇਹ ਗੀਤਕਾਰੀ ਦੇ ਵਿੱਚ ਗੀਤਕਾਰੀ ਦੇ ਵਿੱਚ ਨਾਂ ਜਿਹੜੇ ਜਾਣਦੇ ਆ ਧੰਨਵਾਦ, ਜਿਹੜੇ ਨਹੀਂ ਜਾਣਦੇ, ਅੱਜ ਇਹਨਾਂ ਦੇ ਗੀਤ ਕਿਹੜੇ ਕਿਹੜੇ ਕਲਾਕਾਰਾਂ ਨੇ ਗਾਏ ਆ, ਕਿਹੜੇ ਗੀਤ ਸੁਪਰ ਹਿੱਟ ਹੋਏ ਆ ਅਤੇ ਉਹ ਗੀਤ ਕਿੱਥੋਂ ਕਿੱਥੋਂ ਰਿਕਾਰਡ ਹੋਏ, ਕਿਹੜੇ ਕਿਹੜੇ ਲੋਕਾਂ ਦਾ ਜੀਵਨ ਇਹਨਾਂ ਨੇ ਬਣਾਇਆ। ਅਤੇ ਉਹਨਾਂ ਦੇ ਵਿੱਚ ਪਹਿਲਾਂ ਤਾਂ ਮੈਂ ਤੁਹਾਡੇ ਰੂਬਰੂ ਕਰਨੀਆਂ ਚਾਹੁੰਦਾ, ਮੈਂ ਇਹਨਾਂ ਦੀਆਂ ਤਿੰਨ ਪੁਸਤਕ, ਤਿੰਨ ਕਿਤਾਬਾਂ ਲਿਖੀਆਂ ਹੋਈਆਂ, ਜਿਹਦੇ ਵਿੱਚ ਲੋਕ ਗਥਾਵਾਂ ਜਾਗਦੀਆਂ, ਲੋਕ ਗਥਾਵਾਂ ਜਾਗਦੀਆਂ, ਇਹ ਇਹਨਾਂ ਦੀ ਕਿਤਾਬ ਹੈ। ਅਤੇ ਦੂਸਰੀ ਕਿਤਾਬ ਹੈ ਇਹਨਾਂ ਦੀ ਸੋਹਣੀ ਪੱਗ ਬੰਨ੍ਹ ਮਿੱਤਰਾ, ਸੋਹਣੀ ਪੱਗ ਬੰਨ੍ਹ ਮਿੱਤਰਾ, ਇਹ ਵੀ ਕਿਤਾਬ ਇਹਨਾਂ ਦੀ ਬੜੀ ਪ੍ਰਸਿੱਧ ਕਿਤਾਬ ਹੈ। ਅਤੇ ਤੀਸਰੀ ਕਿਤਾਬ ਹੈ ਇਹਨਾਂ ਦੀ ਮੈਂ ਬੋਲੀ ਮੈਂ ਪੰਜਾਬੀ ਬੋਲੀ ਹਾਂ। ਔਰ ਇਸ ਕਿਤਾਬ ਬਾਰੇ ਮੈਂ ਸਪੈਸ਼ਲੀ ਦੱਸਣਾ ਚਾਹੁੰਦਾ ਕਿ ਇਹ ਕਿਤਾਬ ਪੰਜਾਬ ਸਰਕਾਰ ਨੇ ਸਕੂਲਾਂ ਦੇ ਵਿੱਚ ਇਸ ਕਿਤਾਬ ਨੂੰ ਪ੍ਰਮਾਣਿਤ ਕੀਤਾ ਔਰ ਬਕਾਇਦਾ ਲਾਇਬ੍ਰੇਰੀਆਂ ਵਾਸਤੇ ਪ੍ਰਮਾਣਿਤ ਕੀਤਾ।
ਲਾਇਬ੍ਰੇਰੀਆਂ ਵਾਸਤੇ, ਲਾਇਬ੍ਰੇਰੀਆਂ ਵਾਸਤੇ
ਬਕਾਇਦਾ ਇਹਦਾ ਗੌਰਮੈਂਟ ਵੱਲੋਂ ਇਸ਼ੂ ਹੋਇਆ ਲੈਟਰ ਵੀ ਤੁਹਾਡੇ ਰੂਬਰੂ ਕਰਾਂਗੇ। ਅਤੇ ਦੋਸਤੋ, ਇਹਨਾਂ ਦੇ ਗੀਤਾਂ ਬਾਰੇ ਗੱਲਬਾਤ ਕਰਨ ਦੀ ਤੋਂ ਪਹਿਲਾਂ ਮੈਂ ਕੁਛ ਤੁਹਾਡੇ ਨਾਲ ਪੁਰਾਣੇ ਗੀਤ, ਤੁਸੀਂ ਦੇਖ ਦੇਖੋਗੇ ਕਿ ਪੁਰਾਣੇ ਗੀਤ, ਇਹ ਇੱਕ ਪੁਰਾਣੇ ਤਵੇ, ਸਤਨਾਮ ਜੱਪ ਬੰਦਿਆ, ਸਤਨਾਮ ਜੱਪ ਬੰਦਿਆ, ਦਾਰੀ ਰਾਮ ਜਿਹੜੇ ਸੁਨਾਮ ਤੋਂ, ਦਾਰੀ ਰਾਮ ਲਖੀਆ ਜੀ ਜਿਹੜੇ ਸੁਨਾਮ ਤੋਂ ਸੀ, ਉਹਨਾਂ ਦੀ ਆਵਾਜ਼ ਦੇ ਵਿੱਚ ਰਿਕਾਰਡ ਹੋਇਆ ਇਹ ਪੁਰਾਣਾ ਤਵਾ।
ਲੱਕੀ ਆ।
ਅਤੇ ਜਿਹੜੇ ਤਵੇ ਸੁਣਦੇ ਰਹੇ ਆ ਜਾਂ ਹੁਣ ਵੀ ਤੁਸੀਂ YouTube 'ਤੇ ਸਰਚ ਮਾਰੋਗੇ ਸਤਨਾਮ ਜੱਪ ਬੰਦਿਆ, ਦਾਰੀ ਰਾਮ ਲਖੀਆ, ਜਿਨ੍ਹਾਂ ਨੇ ਗਾਏ ਗੀਤ ਅਤੇ ਲਿਖੇ ਹੋਏ ਨੇ ਬੰਤ Foolpuri ਜੀ ਦੇ।
ਇਹ ਲਿਖਿਆ ਲਿਖਿਆ ਇਹਨਾਂ
ਅਤੇ ਇਹਦੇ ਨਾਲ ਹੀ ਇੱਕ ਹੋਰ ਇੱਕ ਬੜਾ ਹੀ ਅਕਸਰ ਜਿਨ੍ਹਾਂ ਨੇ ਸੁਣਿਆ ਜਾਂ ਜਿਨ੍ਹਾਂ ਨੇ ਨਹੀਂ ਸੁਣਿਆ, ਉਹ ਜ਼ਰੂਰ ਇੱਕ ਵਾਰੀ ਟਰਾਈ ਕਰਿਓ, ਸਤਿਗੁਰਾਂ ਨੇ ਜਹਾਜ਼ ਬਣਾਇਆ, ਸਤਿਗੁਰਾਂ ਨੇ ਜਹਾਜ਼ ਬਣਾਇਆ। ਇਹ ਵੀ ਦਾਰੀ ਰਾਮ ਲਖੀਆ ਜੀ ਦਾ ਗੀਤ ਲਿਖਿਆ ਹੋਇਆ, ਨਾ ਗਾਇਆ ਹੋਇਆ ਅਤੇ ਲਿਖਿਆ ਹੋਇਆ Foolpuri ਜੀ ਦਾ।
ਲੱਗਾ ਮੇਰਾ ਮੇਰਾ ਲਿਖਿਆ,
ਅਤੇ ਇਹ ਜਦੋਂ ਅਸੀਂ ਛੋਟੇ ਹੁੰਦੇ ਸੀ ਤਾਂ ਅਕਸਰ ਜਿਵੇਂ ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ, ਉੱਦਾਂ ਇਹ ਗਾਣਾ ਵੀ ਆਮ ਅਕਸਰ ਘਰਾਂ ਦੇ ਉੱਤੇ ਵਿਆਹ ਸ਼ਾਦੀਆਂ 'ਤੇ ਜਾਂ ਕਿਸੇ ਸਮਾਗਮ 'ਤੇ ਘਰਾਂ ਦੇ ਉੱਤੇ ਸਪੀਕਰਾਂ ਦੇ ਵਿੱਚ ਜਦੋਂ ਮੰਜੇ ਜੋੜ ਕੇ ਸਪੀਕਰ ਲੱਗਦੇ ਸੀ, ਉਸ ਵੇਲੇ ਅਕਸਰ ਹੀ ਇਹ ਗੀਤ ਅਸੀਂ ਸੁਣਦੇ ਰਹੇ ਹਾਂ। ਅਤੇ ਇਹਨੂੰ ਗੀਤ ਨੂੰ ਤੁਸੀਂ ਜ਼ਰੂਰ ਸੁਣਿਓ ਅਤੇ ਆਪਣੀ ਰਾਏ ਵੀ ਆਪਣੇ ਕਮੈਂਟਾਂ ਦੇ ਵਿੱਚ ਦਿਓ। ਦੋਸਤੋ, ਇਹਦੇ ਨਾਲ ਨਾਲ ਹੋਰ ਜੇ ਆਪਾਂ ਸਾਹਿਤਕ ਗਰਮੀਆਂ ਸਰਗਰਮੀਆਂ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਇਹਨਾਂ ਦੇ ਅਖਬਾਰਾਂ ਦੇ ਵਿੱਚ ਲੇਖ, ਕਵਿਤਾਵਾਂ ਅਤੇ ਆਹ ਗੌਰਮੈਂਟ ਤੋਂ ਐਥੋਰਾਈਜ਼ ਲੈਟਰ ਜਿਹੜੀ ਇਹਨਾਂ ਦੀ ਬੁੱਕ ਹੈ, ਜਿਹੜੀ ਲਾਇਬ੍ਰੇਰੀਆਂ ਵਾਸਤੇ ਮੈਂ ਪੰਜਾਬੀ ਬੋਲੀ ਹਾਂ ਪ੍ਰਮਾਣਿਤ ਹੋਈ ਉਹਦੇ ਵਾਸਤੇ।
ਮੈਂ ਪੰਜਾਬੀ ਬੋਲੀ ਹਾਂ,
ਅਤੇ ਦੋ ਕਿਤਾਬਾਂ ਇਹਨਾਂ ਦੀਆਂ ਹੁਣ ਬਹੁਤ ਜਲਦੀ ਆ ਰਹੀਆਂ ਨੇ। ਇੱਕ ਤਾਂ ਗੁਰੂ ਨਾਨਕ ਆਇਆ, ਇਹਦਾ ਮੈਟਰ ਖਰੜਾ ਪੂਰਾ ਗੁਰੂ ਨਾਨਕ ਆਇਆ, ਅਤੇ ਦੂਸਰੀ ਹੈਗੀ ਹੈ ਵਾਘੇ ਦੀ ਲਕੀਰ।
ਬਾਘੇ ਦੀ ਲਿਖੀ।
ਇੱਕ ਵਾਘੇ ਦੀ ਲਕੀਰ ਬੁੱਕ ਹੈ, ਇਹ ਵੀ ਬਹੁਤ ਜਲਦੀ ਤੁਹਾਡੇ ਰੂਬਰੂ ਹੋਵੇਗੀ, ਵਾਘੇ ਦੀ ਲਕੀਰ। ਸੋ ਇੰਨਾ ਕੁਛ ਇਹਦੇ ਪਿੱਛੇ ਇਹਨਾਂ ਦੀ ਅਸਲ ਸਟੋਰੀ ਕੀ ਹੈ, ਕਿਸ ਤਰ੍ਹਾਂ ਇਹਨਾਂ ਦਾ ਸੰਘਰਸ਼ ਰਿਹਾ, ਕਿੱਦਾਂ ਇਹਨਾਂ ਨੇ ਮਿਹਨਤ ਕਰਕੇ ਇਹ ਕਿੱਥੋਂ ਇਹਨਾਂ ਕੋਲੇ ਇੰਨਾ ਮੈਟਰ ਆਉਂਦਾ। ਸੋ ਆਪਾਂ ਹੁਣ ਗੱਲਬਾਤ ਕਰਾਂਗੇ ਗੀਤਾਂ ਦੀ। ਆਪਣੇ Foolpuri ਜੀ, ਦਾਰੀ ਰਾਮ ਲਖੀਆ ਦੇ ਗੀਤ ਮੈਂ ਦੱਸ ਦਿੱਤੇ, ਇਸ ਤੋਂ ਬਿਨਾਂ ਹੋਰ ਕਿਹੜੇ ਕਿਹੜੇ ਗੀਤ ਗੀਤ ਆਪਣੇ ਕਲਾਕਾਰਾਂ ਨੇ ਤੁਹਾਡੇ ਗੀਤ ਗਾਏ ਆ?
ਹਾਂਜੀ। ਸਾਲ ਉੱਨੀ ਸੌ ਬਿਆਸੀ ਦੇ ਵਿੱਚ ਪੰਮੀ ਬਾਈ ਨੇ ਗੀਤ ਗਾਇਆ ਸੀਗਾ ਜੀ, ਚੰਨ ਜਿਹੇ ਰੂਪ ਦਾ ਨਜ਼ਾਰਾ ਲੈਣ ਦੇ।
ਪੰਮੀ ਬਾਈ ਜੀ ਛਿੱਛੀ ਵਾਲੇ, ਜਿਨ੍ਹਾਂ ਨੂੰ ਅਸੀਂ ਭੰਗੜੇ ਦੇ, ਹਾਂਜੀ ਹਾਂਜੀ ਕਹਿੰਦੇ।
ਹਾਂਜੀ ਉਸ ਹਾਂਜੀ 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 ਹਾਂਜੀ। ਉਸ ਤੋਂ ਕੁਛ ਗੀਤ ਮੇਰੇ ਭੁਪਿੰਦਰ ਕੌਰ ਮੋਹਾਲੀ ਜੀ ਨੇ ਰਿਕਾਰਡ ਕਰਵਾਏ ਆ, ਦਾਰੀ ਰਾਮ ਲਖੀਏ ਨੇ ਕਰਾਏ ਆ, ਅਤੇ ਹੋਰ ਆਹ ਲਿਖਿਆ ਹੋਇਆ ਸੀ ਮੇਰੇ ਕਿਤਾਬਾਂ ਦੇ ਉੱਪਰ ਕਾਫੀ ਮੁੰਡਿਆਂ ਦੇ ਨਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਕਿਤਾਬ, ਹਾਂ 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 ਆਹ ਸੀ, ਇੱਕ ਇੱਕ ਮਿੰਟ, ਆਹ ਸੀ
ਕਿਤਾਬਾਂ ਦੇ ਉੱਪਰ ਲਿਖਿਆ ਸੀ? ਹਾਂਜੀ, ਆਹ ਸੀ ਕਿਤਾਬ। ਅਤੇ ਦੋਸਤੋ, ਤੁਸੀਂ ਦੇਖ ਰਹੇ ਹੋ ਕਿ ਬਹੁਤ ਨਾਮੀ ਭੁਪਿੰਦਰ ਕੌਰ ਮੋਹਾਲੀ, ਜਿਨ੍ਹਾਂ ਨੂੰ ਜਿਹਦੇ ਮਿਰਜੇ ਦਾ ਰਿਕਾਰਡ ਨਹੀਂ ਕਿਸੇ ਨੇ ਤੋੜਿਆ, ਕਹਿਣ ਦਾ ਭਾਵ ਵੀ ਇੰਨੀ ਜ਼ੋਰ ਨਾਲ ਅਤੇ ਹਿੱਕ ਦੀ ਆਵਾਜ਼ ਦੇ ਨਾਲ ਮਿਰਜ਼ਾ ਗਾਉਂਦੇ ਸੀ, ਉਹਨਾਂ ਨੇ ਵੀ ਇਹਨਾਂ ਦੇ ਗੀਤ ਗਾਏ ਆ। ਪੰਮੀ ਬਾਈ ਜੀ ਜਿਹੜੇ ਸਮੇਂ ਦੇ ਸਟਾਰ ਰਹੇ ਆ ਅਤੇ ਅੱਜ ਵੀ ਉਹ ਸਟਾਰ ਹੀ ਨੇ, punjab ਪੁਲਿਸ ਦੇ ਵਿੱਚ ਵੀ ਆਪਣੀ ਜੋਬ ਕਰਦੇ ਆ, ਅਤੇ ਉਹਨਾਂ ਨੇ ਵੀ ਇਹਨਾਂ ਦੇ ਗੀਤ ਗਾਏ ਆ। ਦਾਰੀ ਰਾਮ ਲਖੀਆ, ਗਾਮੀ ਰਾਮ ਸੁਨਾਮੀ ਅਤੇ ਹੋਰ ਕਿਹੜੇ?
ਸੁਦੇਸ਼ ਕਪੂਰ ਅਤੇ ਮੂਲਚੰਦ ਭੱਟੀ ਨੇ ਮੇਰੇ ਗੀਤ ਗਾਏ ਜੀ।
ਠੀਕ ਹੈ ਜੀ,
ਸੁਦੇਸ਼ ਕਪੂਰ ਬੰਬੇ ਰਿਕਾਰਡ ਹੋਏ ਸੀਗੇ ਅਤੇ ਉਹ ਪੰਮੀ ਬਾਈ ਦਾ ਤੁਹਾਨੂੰ ਦੱਸ ਹੀ ਦਿੱਤਾ ਜੀ।
ਹਾਂਜੀ ਹਾਂਜੀ,
ਉਸ ਤੋਂ ਬਾਅਦ
ਇੱਕ ਆ ਪਿੱਛੇ ਜੇ ਤੁਹਾਡਾ ਗੀਤ ਬੜਾ ਪ੍ਰਸਿੱਧ ਹੋਇਆ ਜੀ, ਪਗੜੀ।
ਪਗੜੀ। ਪਗੜੀ, ਹਾਂਜੀ।
ਹਾਂ, ਉਹ ਕਿਹਨੇ ਗਾਇਆ ਸੀ?
ਇਹਨੇ ਗਾਇਆ ਸੀਗਾ ਜੀ ਆਪਣੇ ਨੇ, ਉਹਦਾ ਨਾਂ ਹੈਗਾ ਰੋਕੀ ਸਿੰਘ।
ਰੌਕੀ ਸਿੰਘ, ਇਹ ਵੀ YouTube ਤੇ ਇਹਨਾਂ ਦਾ ਗੀਤ ਪਿਆ ਬਹੁਤ। ਦੋਸਤੋ, ਇੱਕ ਇੱਥੇ ਗੱਲ ਹੋਰ ਧਿਆਨ ਨਾਲ ਨੋਟ ਕਰਿਓ ਤੁਸੀਂ, ਬੰਤ ਰਾਮ Foolpuri ਤੇ ਇੱਕ ਬੰਤ ਰਾਮ ਰਾਮਪੁਰੇ ਵਾਲਾ, ਉਹ ਉਹ ਵੀ Writer ਨੇ। ਬੰਤ ਰਾਮਪੁਰੇ ਵਾਲਾ ਉਹ ਅਲੱਗ ਨੇ, ਪਰ ਬੰਤ ਰਾਮਪੁਰੀ ਦੇ ਫੂਲ ਦਾ ਜੀਵਨ ਆ ਜਿਹੜਾ ਅੱਜ ਅਸੀਂ ਤੁਹਾਡੇ ਰੂਬਰੂ ਕਰ ਰਹੇ ਹਾਂ। ਸਾਹਮਣੇ ਨੇ ਸਾਡੇ ਸ਼ਖਸੀਅਤ, ਸਾਡੇ ਸਤਿਕਾਰਯੋਗ ਨੇ। ਇਹਨਾਂ ਨਾਲ ਬਹੁਤ ਸਾਰੇ ਜਿਹੜਾ ਇਹ ਲਿਟਰੇਚਰ ਲਿਖਦੇ ਆ, ਪਹਿਲੀ ਗੱਲ ਤਾਂ ਇਹਨਾਂ ਦੇ ਲਫ਼ਜ਼ਾਂ ਦਾ ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦੀ ਹਾਂ, ਇਹਨਾਂ ਦਾ ਰਿਣੀ ਆ ਕਿ ਇਹ ਜਿਹੜੇ ਲਫ਼ਜ਼ ਪਤਾ ਨਹੀਂ ਕਿੱਥੋਂ ਕਿੱਥੋਂ ਚੁਣ ਕੇ ਲਿਆਉਂਦੇ ਆ, ਕਿੰਨਾ ਇਹਦੇ ਲਈ ਲਿਟਰੇਚਰ ਪੜ੍ਹਨਾ ਪੈਂਦਾ ਹੋਊਗਾ, ਕਿੰਨਾ ਸੰਘਰਸ਼ ਕਰਨਾ ਪੈਂਦਾ। ਸੋ ਮੈਂ ਹੁਣ Foolpuri ਜੀ ਇੱਕ ਬੇਨਤੀ ਕਰੂੰਗਾ, ਤੁਹਾਡੀ ਇੱਕ ਆਪਣੇ ਨਾ ਛੰਦਾਬੰਦੀ ਦੇ ਵਿੱਚ ਇੱਕ ਕਵਿਤਾ ਤੁਸੀਂ ਮੈਨੂੰ ਸੁਣਾਈ ਸੀ, ਉਹ ਮਾੜਾ ਜਿਹਾ ਇੱਕ ਵਾਰੀ ਸੰਗਤਾਂ ਦੇ ਰੂਬਰੂ ਕਰੀਏ ਜੀ।
ਅੱਜ ਕੱਲ੍ਹ ਕੁੜੀਆਂ ਦੇ ਬਾਰੇ 'ਚ ਲਿਖਿਆ ਹੋਇਆ ਜੀ। ਕੱਢਣਾ ਕੱਤਣਾ ਤੁੰਮਣਾ ਭੁੱਲ ਗਈ ਤ੍ਰਿੰਜਣਾ ਦੀ ਸਰਦਾਰੀ ਨੀ, ਝੂਮ ਝੂਮ ਕੇ ਤੁਰਨਾ ਭੁੱਲ ਗਈ ਟੋਰ ਟੂਰਿਆ ਹਾਰੀ ਨੀ, ਸੱਗੀ ਫੁੱਲੀਆਂ ਕਾਂਟੇ ਝੁਮਕੇ ਘੁੰਡ ਘੱਗਰੇ ਫੁਲਕਾਰੀ ਨੀ, ਮੱਥੇ ਤੇ ਚੰਦ ਸੋਹਣੇ ਦੇ ਦੰਦ ਕੋਲੜੇ ਛੰਦ ਨੀ ਜੁਗ ਜੁਗ ਜੀਣੀ ਏ। ਹੱਸਣਾ ਅਤੇ ਹਸਾਉਣਾ ਭੁੱਲਿਆ ਨੱਚਣਾ ਅਤੇ ਗਾਉਣਾ ਨੀ, ਸਾਉਣ ਮਹੀਨੇ ਪਿੱਪਲੀ ਪੀਂਘਾਂ ਗਿੱਧੇ 'ਚ ਭੜਥੂ ਪਾਉਣਾ ਨੀ, ਠੋਡੀ ਉੱਤੇ ਪੰਜ ਦਾਣਾ ਤੇ ਸੁਰਮਾ ਪਾ ਮਟਕਾਉਣਾ ਨੀ, ਇਸ਼ਕ ਸਦਾ ਅਨਭੋਲ ਬੋਲੀਆਂ ਮਾਹੀਏ ਟੱਪੇ ਢੋਲ ਤੇਰੀ ਬੰਜਲੀ ਵਰਗੇ ਬੋਲ ਨੀ ਸੁੱਖਾਂ ਲੱਦੀਏ। ਕਿੱਕਲੀ ਝੂਮਰ ਜਾਗੋ ਸਿੱਠਣੀ ਗੀਤ ਕੁੜੇ, ਸੱਸੀ ਸੋਹਣੀ ਸਾਹਿਬਾਂ ਹੀਰ ਤੇ ਭਾਗ ਪਰੀ ਦੀ ਪ੍ਰੀਤ ਕੁੜੇ, ਇਸ਼ਕ ਹੰਢਾਉਣਾ ਇਸ਼ਕ ਨਿਭਾਉਣਾ ਸੱਚੀ ਸੁੱਚੀ ਰੀਤ ਕੁੜੇ, ਪਿਆਰ ਹੈ ਕਰਨਾ ਝੜਾਂ ਵਿੱਚ ਤਰਨਾ ਥਲਾਂ ਵਿੱਚ ਮਰਨਾ ਨੀ ਜਿਉਣ ਜੋਗੀਏ। ਕੰਧਾਂ ਕੌਲਿਆਂ ਉੱਤੇ ਉੱਕਰੇ ਘੁੱਗੀਆਂ ਤੋਤੇ ਮੋਰ ਕੁੜੇ, ਕਿੱਥੇ ਹਾਸੇ ਰੰਗਲੇ ਦੰਦਾਸੇ ਛਣ ਛਣ ਛਣਕਣ ਬੋਰ ਕੁੜੇ, ਅੱਜ ਤੂੰ ਫੈਸ਼ਨ ਉੱਤੇ ਡੁੱਲ ਕੇ ਬਣੀ ਹੋਰ ਦੀ ਹੋਰ ਕੁੜੇ, ਕਹਿੰਦਾ ਕਿ ਜੱਗ ਬਾਪ ਦੀ ਪੱਗ ਰੱਖ ਲੈ ਲੱਜ ਨੀ ਮਾਂ ਦੀ ਚੋਚਲੀਏ। ਪੱਛਮੀ ਸੱਭਿਅਤਾ ਉੱਤੇ ਡੁੱਲ ਕੇ ਵਿਰਸਾ ਗਈ ਭੁੱਲੜੀਏ, ਚੁੰਨੀ ਲਾ ਕੇ ਸ਼ਰਮ ਗਵਾ ਕੇ ਇਸ਼ਕ ਨੇਰ ਗਿਆ ਝੁੱਲੜੀਏ, ਨਗੇਜ ਸਹਾਰੇ ਵਿੱਚ ਬਜ਼ਾਰੀ ਵਿਕਦੀ ਫਿਰਦੀ ਮੁੱਲ ਮੁੱਲੜੀਏ, ਸਾਦਾ ਸੀ ਰਹਿਣਾ ਬਹਿਣਾ ਬੰਤ Foolpuri ਦਾ ਕਹਿਣਾ, ਤੇਰਾ ਸ਼ਰਮ ਹਿਆ ਸੀ ਗਹਿਣਾ ਨਹੀਂ ਡੁੱਬ ਜਾਣੀ ਹੈ।
ਦੋਸਤੋ, ਮੈਨੂੰ ਤਾਂ ਬਹੁਤ ਆਨੰਦ ਆਇਆ, ਜੇ ਤੁਹਾਨੂੰ ਆਨੰਦ ਆਇਆ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ। ਔਰ ਇਸ ਤਰ੍ਹਾਂ ਦੀ ਲਿਖਣੀ ਅੱਜ ਸਮਾਜ ਦੇ ਵਿੱਚੋਂ, ਅੱਜ ਆਪਣੇ punjab ਦੇ ਵਿੱਚੋਂ ਜਿਹੜੀ ਆ ਲੋਪ ਹੁੰਦੀ ਜਾ ਰਹੀ ਹੈ, ਲੋਕ ਸ਼ੋਸ਼ੇ ਦੇ ਵਿੱਚ ਪੈ ਗਏ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਅਤੇ ਨਾ ਤਾਂ ਲਿਖਣੀ ਦਾ ਪਤਾ ਲੱਗਦਾ ਅਤੇ ਨਾ ਗਾਉਣੀ ਦਾ, ਸਾਜ਼ ਸਾਜ਼ ਹੀ ਸੁਣਦੇ ਹੁੰਦੇ ਆ। ਸੋ ਇਸ ਤਰ੍ਹਾਂ ਦੀ ਸ਼ੁੱਧ ਸ਼ਬਦਾਵਲੀ ਅਤੇ ਬਹੁਤ ਵਧੀਆ ਛੰਦਾਬੰਦੀ ਦੇ ਨਾਲ ਇਹਨਾਂ ਦੀਆਂ ਕਵਿਤਾਵਾਂ ਨੇ ਜਾਂ ਗੀਤ ਨੇ ਜਿਹੜੇ, ਅਤੇ ਇਹਨਾਂ ਬਾਰੇ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ। ਇੱਕ Foolpuri ਸਾਹਿਬ ਜਾਣ ਜਾਣ ਕੇ ਪਿੱਛੇ ਜੇ ਤੁਸੀਂ ਕੈਨੇਡਾ ਦਾ ਟੂਰ ਲਾ ਕੇ ਆਏ ਹੋ, ਅਤੇ ਇਹ ਕੈਨੇਡਾ ਦੇ ਟੂਰ ਦੇ ਉੱਤੇ ਤੁਹਾਡੀ ਇੱਕ ਕਵਿਤਾ ਸੀ ਜਿਹੜੀ ਉਹ ਬਹੁਤ ਜ਼ਿਆਦਾ ਪ੍ਰਸਿੱਧ ਹੋਈ ਉੱਥੇ।
ਹਾਂਜੀ,
ਵੇਖਿਆ ਕਿ ਲੋਕ ਜਿੱਥੇ ਤੁਹਾਡੀ ਪਹੁੰਚ ਵੀ ਨਹੀਂ ਸੀ ਉੱਥੇ ਵੀ ਤੁਹਾਨੂੰ ਲੋਕਾਂ ਨੇ ਬੁਲਾ ਕੇ ਉਸ ਕਵਿਤਾ ਨੂੰ ਤੁਹਾਨੂੰ ਬੋਲਣ ਵਾਸਤੇ ਕਿਹਾ ਅਤੇ ਉਹਦੇ ਵਾਸਤੇ ਵੱਡੇ ਭੱਤੇ ਵੀ ਦਿੱਤੇ। ਉਹ ਕਵਿਤਾ ਇੱਕ ਵਾਰੀ ਜਾਣੀ ਕਿ ਵੀ
ਉਹਦੀ ਮੈਂ ਥੋੜ੍ਹਾ ਤੁਹਾਨੂੰ ਗੁਰੂ ਗ੍ਰੰਥ ਬਾਰੇ ਥੋੜ੍ਹੀ ਜਿਹੀ ਅਰਜ਼ ਕਰ ਰਿਹਾ ਗਾ।
ਦਸਾਂ ਗੁਰੂਆਂ ਦਾ ਜਿਉਂਦਾ ਜਾਗਦਾ ਇਲਾਹੀ ਨੂਰ, ਸਾਰੇ ਸੰਸਾਰ ਦਾ ਆਧਾਰ ਗੁਰੂ ਗ੍ਰੰਥ ਸਾਹਿਬ।
ਕਿਆ ਬਾਤ!
ਪਹਿਲੇ ਪਾਤਸ਼ਾਹ ਤੋਂ ਲੈ ਕੇ ਗੁਰੂ ਅਰਜਨ ਦੇਵ ਅਤੇ ਚਾਰ ਗੁਰਸਿੱਖਾਂ ਦਾ ਵਿਚਾਰ ਗੁਰੂ ਗ੍ਰੰਥ ਸਾਹਿਬ।
ਵਾਹ!
ਪੰਦਰਾਂ ਭਗਤ ਸਤਾਰਾਂ ਭੱਟਾਂ ਚੋਂ ਗਿਆਰਾਂ ਮੰਨੇ, ਨੌਵੀਂ ਪਾਤਸ਼ਾਹੀ ਦਾ ਪਿਆਰ ਗੁਰੂ ਗ੍ਰੰਥ ਸਾਹਿਬ।
ਕਿਆ
ਸਭਨਾਂ ਦਾ ਸਾਂਝਾ ਦਰਬਾਰ ਗੁਰੂ ਗ੍ਰੰਥ ਸਾਹਿਬ, ਸਭਨਾਂ ਦਾ ਸਾਂਝਾ ਦਰਬਾਰ ਗੁਰੂ ਗ੍ਰੰਥ ਸਾਹਿਬ। ਸਜਦ ਮੁਸਲਮਾਨ ਸ਼ੇਖ ਫਰੀਦ ਬੋਲੇ ਭਗਤ ਜੈਦੇਵ ਜੀ ਦੀ ਬਾਣੀ ਗੁਰੂ ਗ੍ਰੰਥ ਵਿੱਚ। ਭਗਤ ਤਰਲੋਚਨ ਬ੍ਰਾਹਮਣ ਨਾਮਦੇਵ ਜਾਤ ਸੀਬਾ ਸਦਨੇ ਕਸਾਈ ਦੀ ਕਹਾਣੀ ਗੁਰੂ ਗ੍ਰੰਥ ਵਿੱਚ। ਬੈਣੀ ਰਾਮਾਨੰਦ ਪੀਪਾ ਜੀ ਬ੍ਰਾਹਮਣਾਂ ਚੋਂ ਕਬੀਰ ਜੀ ਜਲਾਹੇ ਵਾਲੀ ਤਾਣੀ ਗੁਰੂ ਗ੍ਰੰਥ ਵਿੱਚ। ਭਗਤ ਰਵਿਦਾਸ ਚਮਿਆਰ ਦੀ ਸ਼ੂਦਰ ਜਾਤ ਸੈਣ ਨਾਈ ਧੰਨੇ ਜਿਹੇ ਪ੍ਰਾਣੀ ਗੁਰੂ ਗ੍ਰੰਥ ਵਿੱਚ। ਭੀਖਨ ਮੁਸਲਮਾਨ ਜੀ ਦੇ ਵੀ ਸ਼ਬਦ ਵਿੱਚ ਇੱਕੋ ਜਿਹਾ ਕਰੇ ਉਪਕਾਰ ਗੁਰੂ ਗ੍ਰੰਥ ਸਾਹਿਬ। ਸਭਨਾਂ ਦਾ ਸਾਂਝਾ ਦਰਬਾਰ ਗੁਰੂ ਗ੍ਰੰਥ ਸਾਹਿਬ, ਸਭਨਾਂ ਦਾ ਸਾਂਝਾ ਦਰਬਾਰ ਗੁਰੂ ਗ੍ਰੰਥ ਸਾਹਿਬ। ਸੂਰਦਾਸ ਪਰਮਾਨੰਦ ਬ੍ਰਾਹਮਣ ਵੀ ਬਾਣੀ ਵਿੱਚ, ਮਰਦਾਨਾ ਜੀ ਮਰਾਸੀ ਮੁਸਲਮਾਨ ਗੁਰੂ ਗ੍ਰੰਥ ਵਿੱਚ।
ਕਿਆ ਬਾਤ!
ਬਾਬਾ ਸੁੰਦਰ ਖੱਤਰੀ ਰਾਏ ਬਲਵੰਡ ਭੱਟ ਛੱਤੇ ਡੂਮ ਵਾਲੇ ਫਰਮਾਨ ਗੁਰੂ ਗ੍ਰੰਥ ਵਿੱਚ। ਇਕੱਤੀਆਂ ਰਾਗਾਂ ਵਿੱਚ ਅਠਵੰਜਾ ਸੌ ਚੁਰਾਨਵੇਂ ਸ਼ਬਦ, ਚੌਦਾਂ ਸੌ ਤੀਹ ਪੰਨਿਆਂ ਦਾ ਮਾਨ ਗੁਰੂ ਗ੍ਰੰਥ ਸਾਹਿਬ। ਊਚ ਨੀਚ ਭਿੰਨ ਭੇਦ ਆਪਣੇ ਬਣਾਏ ਸਾਡੇ, ਊਚ ਨੀਚ ਭਿੰਨ ਭੇਦ ਆਪਣੇ ਬਣਾਏ ਸਾਡੇ, Foolpuri ਜਾਤਾਂ ਦੇ ਬੰਧਨਾਂ ਤੋਂ ਪਾਰ ਗੁਰੂ ਗ੍ਰੰਥ ਸਾਹਿਬ। ਸਭਨਾਂ ਦਾ ਸਾਂਝਾ ਦਰਬਾਰ ਗੁਰੂ ਗ੍ਰੰਥ ਸਾਹਿਬ, ਸਭਨਾਂ ਦਾ ਸਾਂਝਾ ਦਰਬਾਰ ਗੁਰੂ ਗ੍ਰੰਥ ਸਾਹਿਬ।
ਨਤਮਸਤਕ ਹੈ ਜੀ ਤੁਹਾਨੂੰ, ਸਲਾਮ ਹੈ ਜੀ। ਸੱਚੀ ਰੂਹ ਖਿੜ ਗਈ ਇਸ ਤਰ੍ਹਾਂ ਦੀਆਂ। ਦੇਖੋ, ਸਿੱਖੀ ਨਾਲ ਸੰਬੰਧਿਤ ਕੋਈ ਚੀਜ਼ ਛੱਡੀ ਹੋਈ ਨਹੀਂ ਯਾਰ। ਇੱਕ ਜਿਵੇਂ ਕਹਿੰਦੇ ਨੇ ਕੁੱਜੇ 'ਚ ਸਮੁੰਦਰ ਭਰਨਾ, ਉਹ ਗੱਲਬਾਤ Foolpuri ਜੀ ਨੇ ਕਰਕੇ ਦਿਖਾਈ ਹੈ। ਇਸ ਇਸ ਤੋਂ ਬਿਨਾਂ ਇਹਨਾਂ ਦੀਆਂ ਹੋਰ ਜੋ ਤੁਸੀਂ ਇਹਨਾਂ ਦੇ ਲਿਟਰੇਚਰ ਦੇ ਨਾਲ ਜੁੜੋਗੇ, ਸਿੱਖੀ ਨਾਲ ਸੰਬੰਧਿਤ ਬਹੁਤ ਸਾਰੀਆਂ ਇਹਨਾਂ ਦੀਆਂ ਕਵਿਤਾਵਾਂ ਜਾਂ ਗੀਤ ਨੇ। ਇੱਕ ਇੱਕ ਤੁਸੀਂ punjab ਬਾਰੇ ਮੈਂ ਪਿੱਛੇ ਜੇ ਆਪਣੀ ਫੋਨ 'ਤੇ ਗੱਲ ਹੋਈ ਸੀ, punjab ਬਾਰੇ ਦੱਸ ਰਹੇ ਸੀਗੇ ਕੋਈ punjab, ਉਹਦੇ ਬਾਰੇ ਵੀ ਦੋ ਟੱਪੇ ਬੋਲ ਦਿਓ ਜੀ।
ਸਿੱਖੀ ਬਾਰੇ ਜੀ?
ਨਾ, punjab ਬਾਰੇ, punjab ਦਾ ਕੋਈ ਖਰੜਾ ਸੀ।
ਇਹ ਮੇਰਾ punjab ਪਿਆਰਾ ਖੁਸ਼ੀਆਂ ਰਹੇ ਮਨਾਉਂਦਾ ਨੀ, ਉੱਚੀ ਉੱਚੀ ਹੇਕਾਂ ਲਾ ਕੇ ਗਿੱਧੇ ਭੰਗੜੇ ਪਾਉਂਦਾ ਨੀ।
ਹਾਂ, ਵਾਹ!
ਇਹ ਅੰਨਦਾਤਾ ਇਹ ਅਜੂਬਾ ਐਵੇਂ ਨਹੀਂ ਕਹਾਉਂਦਾ ਨੀ। ਜਦ ਪੈਂਦੀ ਦੁੱਧ ਮਧਾਣੀ ਸੁਣੀਏ ਮਿੱਠੀ ਮਿੱਠੀ ਬਾਣੀ, ਇਹਦੇ ਸਰਬਤ ਵਰਗੇ ਪਾਣੀ ਬੇਲੀ ਮੇਰਿਓ। ਸ਼ੈਲ ਛਬੀਲੇ ਗੱਭਰੂ ਇਹਦੇ ਗੀਤ ਜਦੋਂ ਵੀ ਗਾਉਂਦੇ ਨੇ, ਢੋਲਾ ਮਾਹੀਆ ਦੁੱਲਾ ਜੱਗਾ ਸੱਦ ਮਿਰਜੇ ਦੀ ਲਾਉਂਦੇ ਨੇ।
ਹਾਂ, ਹਾਂ,
ਇੰਦਰ ਦੇ ਖਾੜੇ ਚੋਂ ਨੱਚਦੀਆਂ ਪਰੀਆਂ ਸੱਦ ਲਿਆਉਂਦੇ ਨੇ।
ਹਾਂ,
ਪੱਬ ਠੁਮਕ ਠੁਮਕ ਕੇ ਛਾਲਾਂ ਪੈਂਦੀਆਂ ਲੁੱਡੀਆਂ ਤੇ ਧਮਾਲਾਂ, ਮੋਰਾਂ ਮਿਰਗਾਂ ਵਰਗੀਆਂ ਚਾਲਾਂ ਬੇ ਬੇਲੀ ਮੇਰਿਓ।
ਕਿਆ ਬਾਤ!
ਜਦੋਂ ਰਾਤ ਚਾਂਦਨੀ ਖਿੜਦੀ ਹੈ, ਗਿੱਧੇ ਨੂੰ ਲੋਹੜਾ ਪੈਂਦਾ ਹੈ। ਹਰ ਇੱਕ ਨੱਢੀ ਹੀਰ ਸਲੇਟੀ ਗੱਭਰੂ ਰਾਂਝਾ ਲੱਗਦਾ ਹੈ। ਇਸ਼ਕੇ ਦਾ ਹੜ੍ਹ ਵਗਦਾ ਹੈ, ਹਰ ਇੱਕ ਨੱਢੀ ਹੀਰ ਸਲੇਟੀ ਗੱਭਰੂ ਰਾਂਝਾ ਲੱਗਦਾ ਹੈ। ਇਸ਼ਕੋਂ ਖੱਟੀ ਖੱਟਦਾ ਵੇਖੋ ਕਿੱਡਾ ਜੇਰਾ ਜੱਟ ਦਾ, ਲਾ ਕੇ ਸੌਂ ਗਿਆ ਸਰ੍ਹਾਣਾ ਪੱਟਦਾ ਬੇਲੀ ਮੇਰਿਓ।
ਬਹੁਤ ਬਹੁਤ ਧੰਨਵਾਦ। ਦੋਸਤੋ, ਤੁਸੀਂ ਦੇਖ ਰਹੇ ਹੋ ਕਿ ਅਠੱਤਰ ਸਾਲ ਦੀ ਉਮਰ ਹੈ। ਅਠੱਤਰ ਸਾਲ ਦੀ ਉਮਰ ਦੇ ਵਿੱਚ ਵੀ ਇੰਨੀਆਂ ਚੀਜ਼ਾਂ ਲਿਖਣ ਤੋਂ ਬਾਅਦ ਉਸ ਨੂੰ ਕੰਠ ਕਰਨਾ, ਜ਼ੁਬਾਨੀ ਕੰਠ ਕਰਕੇ ਤੁਹਾਡੇ ਰੂਬਰੂ। ਦੇਖੋ, ਮੈਂ ਖੁਦ ਲਿਖਾਰੀ ਹੋਣ ਦੇ ਨਾਤੇ ਵੀ ਜੇ ਕੋਈ ਕਵਿਤਾ ਲਿਖ ਲੈਂਦੇ ਹਾਂ ਜਾਂ ਕੋਈ ਗੀਤ ਲਿਖ ਲੈਂਦੇ ਹਾਂ ਤਾਂ ਉਹ ਛੇਤੀ ਕੰਠ ਹੀ ਨਹੀਂ ਹੁੰਦੇ। ਕਹਿਣ ਦਾ ਭਾਵ ਕੋਸ਼ਿਸ਼ ਕਰਦੇ ਰਹੀਦਾ। ਔਰ ਜਿਹੜੇ ਇਹਨਾਂ ਨੇ ਹੁਣ ਸ਼ਬਦ ਬੋਲੇ ਆ, ਬੁੱਧੀਜੀਵੀਆਂ ਨੂੰ ਬੇਨਤੀ ਹੈ ਕਿ ਜਾਣੀ ਕਿ ਥੋੜ੍ਹਾ ਜਿਹਾ ਇਸ ਗੱਲ ਨੂੰ, ਔਰ ਸਾਰੇ ਹੀ ਜਿਹੜੇ ਦੋਸਤ ਅੱਜ ਦੀ ਵੀਡੀਓ ਦੇਖ ਰਹੇ ਹੋ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਨਵੀਂ ਪੀੜ੍ਹੀ ਦੇ ਕੋਲ ਜਾਵੇ ਔਰ ਜਿਹੜਾ ਸਾਡਾ ਅੱਜ ਕਲਚਰ ਦੇ ਵਿੱਚ ਨਿਘਾਰ ਆ ਰਿਹਾ, ਉਸ ਦੇ ਉੱਤੇ ਵਧੀਆ ਸ਼ਬਦ ਲੈ ਕੇ ਵਧੀਆ ਕਲਾਕਾਰਾਂ ਨੂੰ ਪ੍ਰਮੋਟ ਕਰਕੇ ਲੋਕਾਂ ਤੱਕ ਚੰਗੀਆਂ ਗੱਲਾਂ ਪਹੁੰਚਾਈਆਂ ਜਾ ਸਕਣ। ਔਰ ਇਹਨਾਂ ਦੀ ਕਵਿਤਾ ਦੇ ਵਿੱਚ ਜਾਣੀ ਕਿ ਜਿਹੜੀ ਹੁਣ ਬੋਲੀ ਆ punjab 'ਤੇ, ਇਹਦੇ ਉੱਤੇ ਦੇਖੋ ਤੁਸੀਂ, ਇਹਨਾਂ ਨੇ ਮਧਾਣੀ ਦੀ ਗੱਲ ਕੀਤੀ ਆ, ਸਵੇਰੇ ਉੱਠ ਕੇ ਗੱਲ ਕੀਤੀ ਆ, ਸੁਬਾਹ ਦੀ ਗੱਲ ਕੀਤੀ ਆ, ਨੱਚਣ ਟੱਪਣ ਦੀ ਗਾਉਣ ਕੀ ਗੱਲ ਕੀਤੀ ਆ, ਨੌਜਵਾਨੀ ਦੀ ਗੱਲ ਕੀਤੀ ਆ ਅਤੇ ਜਿਹਦੇ ਵਿੱਚ ਇਸ਼ਕ ਮੁਸ਼ਕ ਦੀਆਂ ਵੀ ਗੱਲਾਂ ਕੀਤੀਆਂ। ਸੋ ਕਹਿਣ ਦਾ ਭਾਵ ਵੀ ਜੋ ਸਾਡਾ ਪੁਰਾਤਨ punjab ਸੀ, ਪੁਰਾਤਨ punjab ਦੀ ਝਲਕ ਇਹਨਾਂ ਨੇ ਸਾਹਮਣੇ ਰੱਖ ਦਿੱਤੀ ਆਪਣੇ। ਸੋ ਇਸ ਤਰ੍ਹਾਂ ਦੀਆਂ ਅੱਜ ਕਥਾਵਾਂ ਜਾਂ ਕਵਿਤਾਵਾਂ, ਗੀਤ ਜਾਂ ਸੱਭਿਆਚਾਰ ਸਾਡਾ ਜਿਹੜਾ ਉਹ ਉੱਧਰਲੇ ਪਾਸੇ ਧਿਆਨ ਦੇਣ ਦੀ ਜ਼ਰੂਰਤ ਹੈ। ਆਪਣੇ Foolpuri ਸਾਹਿਬ, ਤੁਸੀਂ ਰਿਟਾਇਰਮੈਂਟ ਤੋਂ ਬਾਅਦ, ਮੈਨੂੰ ਪਤਾ ਕਿ ਰਿਟਾਇਰਮੈਂਟ ਤੋਂ ਬਾਅਦ ਤੁਹਾਡਾ, ਪਹਿਲਾਂ ਤੁਸੀਂ ਜਦੋਂ ਜੋਬ 'ਤੇ ਸੀ ਉਦੋਂ ਥੋੜ੍ਹਾ ਜਿਹਾ ਤੁਸੀਂ ਖੁਦ ਹੀ ਦੱਸਿਆ ਕਿ ਅਸੀਂ ਘਟਾ ਦਿੱਤਾ, ਅਤੇ ਉਹ ਤੋਂ ਬਾਅਦ ਤੁਸੀਂ ਲਿਖਣ ਵੱਲ ਥੋੜ੍ਹਾ ਜਿਹਾ ਜ਼ਿਆਦਾ ਆਏ ਹੋ ਅਤੇ ਹੁਣ ਤੁਸੀਂ ਲਗਾਤਾਰ ਦੋ ਕਿਤਾਬਾਂ ਸਮਾਜ ਨੂੰ ਨਵੀਆਂ ਵੀ ਦੇ ਰਹੇ ਹੋ ਅਤੇ ਸੱਭਿਆਚਾਰ ਨੂੰ ਨਵੀਆਂ ਕਿਤਾਬਾਂ ਦੇ ਰਹੇ ਹੋ।
ਹਾਂਜੀ, ਬਿਲਕੁਲ ਜੀ।
ਇਹਦੇ ਨਾਲ ਨਾਲ ਆਪਣੇ ਸਮਾਜ ਦੇ ਵਿੱਚ ਸਮਾਜ ਦੇ ਵਿੱਚ ਵੀ ਤੁਹਾਡਾ ਲੋਕਾਂ ਦੇ ਵਿੱਚ ਵਿਚਰਨਾ ਜਾਂ ਸਾਹਿਤਕ ਸਰਗਰਮੀਆਂ ਕੀ ਨੇ, ਕਿੱਥੇ ਕਿੱਥੇ ਤੁਸੀਂ punjab ਦੇ ਵਿੱਚ ਕਿਹੜੀਆਂ ਕਿਹੜੀਆਂ ਸੰਸਥਾਵਾਂ ਵੱਲੋਂ ਮਾਨ ਸਨਮਾਨ ਮਿਲੇ ਆ?
ਹਾਂਜੀ, ਮੈਨੂੰ ਜੀ ਸਾਹਿਤ ਸਭਾ ਬਰਨਾਲਾ ਵੱਲੋਂ ਅਤੇ ਸਾਹਿਤ ਸਭਾ ਆਪਣਾ ਜੈਤੋ ਵੱਲੋਂ ਅਤੇ ਬਠਿੰਡਾ ਵੱਲੋਂ, ਰਾਮਪੁਰਾ ਫੂਲ ਵੱਲੋਂ, ਮਾਨਸਾ ਵੱਲੋਂ ਅਤੇ ਆਪਣਾ ਘਰਾਚੋਂ ਵੱਲੋਂ ਅਤੇ ਕਈ ਸਾਹਿਤ ਸਭਾ ਨੇ ਮੈਨੂੰ ਸਨਮਾਨ ਕੀਤਾ ਹੋਇਆ ਅਤੇ ਇੱਥੇ ਮੇਲੇ ਦੇ ਵਿੱਚ ਵੀ ਮੈਨੂੰ ਸਨਮਾਨ ਕੀਤਾ ਸੀਗਾ, ਭਾਈ ਮੋਹਨ ਸਿੰਘ ਦੇ ਮੇਲੇ ਦੇ ਵਿੱਚ ਜੀ, ਪ੍ਰੋਫੈਸਰ ਦੇ ਵਿੱਚ।
ਠੀਕ ਹੈ ਜੀ। ਜੀ ਸਰਦਾਰ ਜਗਦੇਵ ਸਿੰਘ ਜੱਸੋਵਾਲ ਨੇ, ਜੱਸੋਵਾਲ ਸਾਹਿਬ ਨੇ।
ਹਾਂਜੀ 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 ਹਾਂ, ਜੱਸੋਵਾਲ ਨੇ ਉਸ ਸਨਮਾਨ ਕੀਤਾ ਸੀਗਾ ਜੀ।
ਠੀਕ ਹੈ ਜੀ।
ਕਾਫੀ ਸੰਸਥਾ ਨੇ। ਮੈਂ ਤਾਂ ਅਜੇ ਵੀ ਮੇਰਾ ਇਸ ਤਰ੍ਹਾਂ ਹੀ ਚੱਲ ਰਿਹਾ, ਜਦੋਂ ਵੀ ਕਿਤੇ ਮੈਨੂੰ ਬੁਲਾਉਂਦੇ ਆ ਜਾਂ ਹੋਰ ਕਰਦੇ ਆ, ਜਿੰਨਾ ਕੁ ਮਾਨ ਸਨਮਾਨ ਕਰ ਕਰਦੇ ਆ ਉਨਾ ਕੁ ਮੈਂ ਜਾਂਦਾ ਹੁਣ ਪ੍ਰੋਗਰਾਮ ਸਾਹਿਤ ਸਭਾ 'ਤੇ।
ਤੁਹਾਡੀ ਤੰਦਰੁਸਤੀ ਦਾ ਜਾਂ ਇੱਦਾਂ ਦਾ ਸਰੀਰ ਦਾ ਇਹ ਰਾਜ ਕੀ ਹੈ? ਜਿਵੇਂ ਹੁਣ ਮੇਰੀ ਤਰਵੰਜਾ ਸਾਲ ਦੀ ਉਮਰ ਆ, ਮੈਂ ਤੁਹਾਡੇ ਨਾਲੋਂ ਵੱਡਾ ਬਜ਼ੁਰਗ ਲੱਗ ਰਿਹਾ। ਮੇਰੀ ਤਰਵੰਜਾ ਸਾਲ ਦੀ ਉਮਰ ਆ, ਤੁਹਾਡੀ ਅਠੱਤਰ ਸਾਲ ਦੀ ਉਮਰ ਹੈ। ਇਹ ਰਾਜ ਵੀ ਲੋਕਾਂ ਦੇ ਨਾਲ ਜੁੜੇ।
ਮੇਰੀ ਗੱਲ ਸੁਣੋ ਜੀ, ਮੈਂ ਸਤਾਹਠ ਸਤਾਹਠ ਅਠਾਹਠ ਦੇ ਵਿੱਚ ਮੈਟ੍ਰਿਕ ਕੀਤੀ ਸੀ। ਮੈਂ ਬਠਿੰਡੇ ਨਾ ਸਾਈਕਲ 'ਤੇ ਪੜ੍ਹਨ ਜਾਂਦਾ ਰਿਹਾ, ਪੈਂਤੀ ਕਿਲੋਮੀਟਰ ਜਾਂਦਾ ਸਾਈਕਲ 'ਤੇ, ਪੈਂਤੀ ਕਿਲੋਮੀਟਰ ਵਾਪਸ ਆਉਂਦਾ ਸੀਗਾ ਅਤੇ ਉਹ ਚਾਲੀ ਸਾਲ ਨੌਕਰੀ ਵੀ ਕੀਤੀ ਆ।
ਹਾਂ
ਪਰ ਮੈਂ ਨਾ ਇਸ ਤੋਂ ਬਾਅਦ ਮੇਰੀ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਇਆ, ਉਸ ਕਰਕੇ ਥੋੜ੍ਹੀ ਜਿਹੀ ਵੀਕਨੈਸ ਆ ਗਈ ਅਤੇ ਨਹੀਂ, ਪਰਮਾਤਮਾ ਦੀ ਮਿਹਰ ਆ, ਹਜੇ ਵੀ ਮੈਂ ਪੰਜ ਸੱਤ ਕਿਲੋਮੀਟਰ ਸਾਈਕਲ ਚਲਾਉਣਾ। ਮੈਂ ਸਾਈਕਲ ਦੀ ਮਿਹਰਬਾਨੀ ਆ। ਨਾ ਮੈਂ ਕਾਰ, ਦੋ ਕਾਰਾਂ ਖੜ੍ਹੀਆਂ ਘਰੇ, ਦੋ ਤਿੰਨ ਮੋਟਰਸਾਈਕਲ ਖੜ੍ਹੇ ਆ ਘਰੇ, ਨਾ ਮੈਂ ਕਾਰਾਂ ਚਲਾਉਣਾ ਅਤੇ ਨਾ ਮੋਟਰਸਾਈਕਲ ਚਲਾਉਣਾ।
ਦੋਸਤੋ, ਸੁਣ ਕੇ ਤੁਹਾਨੂੰ ਵੀ ਥੋੜ੍ਹੀ ਜਿਹੀ ਸੰਤੁਸ਼ਟੀ ਹੋਈ ਹੋਊ ਕਿ ਕਿ ਅੱਜ ਆਪਾਂ ਸੁੱਖਾਂ ਨੂੰ ਮਾਣਦੇ ਹੋਏ ਇਹ ਜਿਹੜੇ ਪੈਦਲ ਯਾਤਰਾ ਜਾਂ ਸੈਰ ਜਾਂ ਸਾਈਕਲ ਚਲਾਉਣਾ, ਇਹ ਸਾਰੀਆਂ ਆਪਾਂ ਛੱਡ ਚੁੱਕੇ ਹਾਂ। ਮੈਂ ਖੁਦ ਇਹ ਅਠਾਹਠ ਦੇ ਵਿੱਚ ਆਪਣੀ ਮੈਟ੍ਰਿਕ ਦੀ ਗੱਲ ਕਰਦੇ ਆ, ਤਿਹੱਤਰ ਦਾ ਮੇਰਾ ਜਨਮ ਹੈ। ਸੋ ਸੋਚ ਕੇ ਦੇਖੋ ਵੀ ਕਿੰਨਾ ਫਰਕ ਹੈ। ਔਰ ਤੁਸੀਂ ਤੁਹਾਡੇ ਸਾਹਮਣੇ ਇਹਨਾਂ ਦੀ ਇੰਨੀ ਤੰਦਰੁਸਤੀ ਦਾ ਰਾਜ ਤੁਹਾਡੇ ਸਾਹਮਣੇ ਨੇ। ਪਰਮਾਤਮਾ ਕਰੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਮਾਜ ਨੂੰ ਚੰਗੀ ਦੇਣ। ਇਸ ਤੋਂ ਬਾਅਦ ਆਪਣੇ ਸਮਾਜ ਦੇ ਵਿੱਚ, ਜਿਸ ਸਮਾਜ ਦੇ ਵਿੱਚ ਜਾਂ ਜਿਸ ਪਰਿਵਾਰ ਦੇ ਵਿੱਚ ਤੁਸੀਂ ਪੜ੍ਹੇ ਹੋ, ਪਲੇ ਹੋ, ਜੋਬ ਕੀਤੀ, ਪਰਿਵਾਰ ਨੂੰ ਵੈਲ ਅੱਛੇ ਮੁਕਾਮ 'ਤੇ ਲੈ ਕੇ ਗਏ, ਆਪਣੇ ਭਾਈਚਾਰਾ ਜਿਹੜਾ ਖਾਸ ਕਰਕੇ ਬਹੁਤ ਜ਼ਿਆਦਾ ਪਛੜਿਆ ਹੋਇਆ ਜੀ। ਆਪਣੇ ਲੋਕਾਂ ਦੇ ਵਿੱਚ ਨਾ ਤਾਂ ਸੱਭਿਆਚਾਰਕ ਦੀ ਇੰਨੀ ਨੌਲੇਜ ਆ, ਕਿਉਂਕਿ ਕੁਛ ਕਲਾਕਾਰ ਉੱਠੇ ਪਰ ਉੱਥੇ ਜਿੰਨਾ ਮੁਕਾਮ ਉਹਨਾਂ ਨੂੰ ਚਾਹੀਦਾ ਸੀ ਉੱਥੇ ਉਸ ਲੈਵਲ ਤੱਕ ਨਹੀਂ ਪਹੁੰਚੇ।
ਹੂੰ, ਹਾਂਜੀ ਹਾਂਜੀ ਹਾਂਜੀ।
ਆਪਣੇ ਅੱਜ Writer ਵੀ ਨੇ, ਨਵੇਂ ਮੁੰਡੇ ਵੀ, ਨਵੇਂ ਜਨਰੇਸ਼ਨ ਨੂੰ, ਨਿਊ ਜਨਰੇਸ਼ਨ ਨੂੰ ਜਾਂ ਸਮਾਜ ਨੂੰ ਕੀ ਕਰਨਾ ਚਾਹੀਦਾ, ਜਾਂ ਨਿਊ ਜਨਰੇਸ਼ਨ ਨੂੰ ਤੁਹਾਡਾ ਮੈਸੇਜ ਆ ਕੋਈ, ਉਹ ਜ਼ਰੂਰ ਦਿਓ ਜੀ।
ਹੂੰ ਹੂੰ। ਮੇਰੀ ਗੱਲ ਸੁਣੋ ਜੀ, ਅੱਜ ਕੱਲ੍ਹ ਨਿਊ ਆਪਾਂ ਜਨਰੇਸ਼ਨ ਨੂੰ ਕੀ ਸੁਨੇਹਾ ਦੇਵਾਂਗੇ? ਜਿੰਨਾ ਮਰਜ਼ੀ ਕਿਸੇ ਨੂੰ ਕਹੀ ਜਾਓ। ਮੈਂ ਇੱਕ ਵਿਹੜੇ ਦੇ ਵਿੱਚ ਗਿਆ ਸੀ ਸਾਡੇ 'ਚ, ਉੱਥੇ ਮੈਂ ਉਹਨਾਂ ਨੂੰ ਇਹ ਵੀ ਲੋਕਾਂ ਨੂੰ ਕਿਹਾ ਵੀ ਜੇ ਕੋਈ ਮੁੰਡਾ ਕੋਈ ਨਸ਼ਾ ਛੱਡਣਾ ਚਾਹੁੰਦਾ ਤਾਂ ਮੈਂ ਭਾਈ ਉਹਨੂੰ ਨਸ਼ਾ ਛੁਡਾਵਾਂਗਾ, ਉਹਨੂੰ ਪੈਸੇ ਚਾਰ ਪੈਸੇ ਦੇ ਲੈ ਕੇ ਉਹਨੂੰ ਹਸਪਤਾਲ ਲੈ ਕੇ ਜਾਊਂਗਾ, ਉਹਨੂੰ ਦਵਾਈ ਦਵਾਊਂ, ਹੋਰ ਹੋਊਗਾ।
ਹਾਂ,
ਅਤੇ ਉਹ ਤਿੰਨ ਚਾਰ ਮੁੰਡੇ ਮੈਨੂੰ ਕਹਿੰਦੇ ਜੀ ਮੈਂ ਨਸ਼ਾ ਛੱਡਣਾ, ਮੈਂ ਛੱਡਣਾ ਛੱਡਣਾ ਅਤੇ ਤੂੰ ਮੈਂ ਕਿਹਾ ਕੀ ਕਰਦਾ? ਮੈਂ ਚਿੱਟਾ ਕਰਦਾ। ਚਿੱਟਾ ਕਿੱਥੋਂ ਲਿਆਉਣਾ? ਕਹਿੰਦਾ ਮੈਂ ਜੀ ਦਿਹਾੜੀ ਕਰਕੇ ਚਿੱਟਾ ਖਾਂਦਾ। ਤੂੰ ਦੂਜੇ ਨੂੰ ਪੁੱਛਿਆ ਉਹ ਕੀ ਕਰਦਾ? ਉਹ ਕਹਿੰਦਾ ਮੈਂ ਚੋਰੀਆਂ ਕਰਦਾ, ਚੋਰੀ ਕਰਦਾ। ਤੀਜੇ ਨੂੰ ਪੁੱਛਿਆ ਉਹ ਕੀ ਕਹਿੰਦਾ? ਉਹ ਕਹਿੰਦਾ ਜੀ ਮੈਂ ਤਾਂ ਆਪਣਾ ਘਰੇ ਕਹਿੰਦਾ ਮਾਂ ਮੂੰ ਨੂੰ ਕੋ ਡਰਾ ਡਰੂ ਕੇ ਪੈਸੇ ਲੈ ਕੇ ਕਹਿੰਦਾ ਮੈਂ ਚਿੱਟਾ ਖਾਂਦਾ ਗਾ। ਮੈਂ ਕਿਹਾ ਤੁਸੀਂ ਛੱਡਣਾ ਨਸ਼ਾ ਚਾਹੁੰਦੇ ਹੋ? ਕਹਿੰਦੇ ਹਾਂ ਚਾਹੁੰਦੇ ਹਾਂ ਨਸ਼ਾ। ਜਦ ਮੈਂ ਉਹਨਾਂ ਨੂੰ ਕਿਹਾ ਚੰਗਾ ਮੇਰੇ ਨਾਲ ਹਸਪਤਾਲ ਚਲੋ, ਪੈਸੇ ਮੈਂ ਲਾਊਂ, ਦਵਾਈ ਮੈਂ ਦੇਊਂਗਾ। ਉਹ ਤਿੰਨੇ ਹੀ ਘਰ ਤੋਂ ਮੇਰੇ ਬਾਹਰ ਨਿਕਲ ਕੇ ਆਪਦੀ ਮਾਂ ਨੂੰ ਗਾਲਾਂ ਕੱਢਣ ਲੱਗ ਗਏ। ਉਸ ਤੋਂ ਬਾਅਦ ਤੀ ਤਿੰਨ ਪੰਜ ਚਾਰ ਦਿਨਾਂ ਬਾਅਦ ਉਹਦੀ ਮਾਂ ਆਈ ਸਾਡੇ ਘਰੇ ਆ ਕੇ ਰੋਣ ਲੱਗ ਗਈ। ਮੈਂ ਕਿਹਾ ਮਾਤਾ ਕੀ ਗੱਲ ਹੋ ਗਈ? ਕਹਿੰਦਾ ਮੇਰਾ ਮੁੰਡਾ ਚਿੱਟੇ ਨਾਲ ਹੀ ਮਰ ਗਿਆ।
ਓਹੋ।
ਕੀ ਸ ਕੀ ਸਮਾਜ ਨੂੰ ਕਹਾਂਗੇ, ਕਿੱਥੋਂ ਮੱਤ ਦੇਵਾਂਗੇ ਇਹਨਾਂ ਨੂੰ? ਜੋ ਮਰਜ਼ੀ ਕਹੀ ਜਾਓ ਜੀ ਇਹਨਾਂ ਨੂੰ ਬਈ ਆਹ ਗਲਤ ਕੰਮ ਆ ਜਾਂ ਹੋਰਾਂ ਨਸ਼ਾ, ਅਤੇ ਨਸ਼ਾ ਛੱਡ ਕੇ ਰਾਜੀ ਨਹੀਂ ਹੈਗੇ।
ਦੋਸਤੋ, ਇਹ punjab ਦੀ ਤਰਾਸਦੀ ਹੈ ਕਿ ਨਸ਼ਾ ਜਿਹੜਾ ਅੱਜ ਘਰ ਘਰ ਹਰ ਦਹਿਲੀਜ਼ 'ਤੇ ਪਹੁੰਚ ਚੁੱਕਿਆ। ਨੌਜਵਾਨ ਨੇ ਜਿਹੜੇ ਨਸ਼ੇ ਦੀ ਆੜ ਦੇ ਵਿੱਚ ਆਪਣਾ ਜੀਵਨ ਖਤਮ ਕਰਦੇ ਜਾ ਰਹੇ ਆ। ਪਿੱਛੇ ਜੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੇਰੇ ਪਰਿਵਾਰ ਨਾਲ ਵੀ ਬਹੁਤ ਵੱਡੀ ਘਟਨਾ ਘਟੀ ਹੈ, ਬਾਈ ਸਾਲ ਦਾ ਆਪਣਾ ਭਤੀਜਾ ਮੈਂ ਤੋਰ ਕੇ ਹਟਿਆ। ਸੋ ਬਹੁਤ ਇਹਨਾਂ ਨੇ ਦੁੱਖ ਭਰੀ, ਇਹ ਸਰਕਾਰਾਂ ਨੂੰ ਵੀ ਬੇਨਤੀ ਹੈ ਕਿ ਜਿਹੜੀਆਂ ਦਮਗਜਤਾ ਮਾਰਦੀਆਂ ਨੇ ਕਿ ਅਸੀਂ ਨਸ਼ਾ ਖਤਮ ਕਰਤਾ, ਯੁੱਧ ਨਸ਼ਿਆਂ ਵਿਰੁੱਧ, ਅਤੇ ਇਹ ਨਸ਼ਾ ਜਿਹੜਾ ਇਹ ਬਹੁਤ ਜ਼ਿਆਦਾ ਪੈਰ ਪਸਾਰ ਚੁੱਕਿਆ। ਸਰਕਾਰਾਂ ਨੂੰ ਔਰ ਸਮਾਜਿਕ ਸੰਸਥਾਵਾਂ ਨੂੰ, ਜਿੰਨੀਆਂ ਵੀ ਸਮਾਜਿਕ ਜਥੇਬੰਦੀਆਂ ਨੇ, ਧਾਰਮਿਕ ਜਥੇਬੰਦੀਆਂ ਨੇ, ਸਾਰਿਆਂ ਨੂੰ ਰਲ ਕੇ ਉੱਦਮ ਕਰਨਾ ਚਾਹੀਦਾ ਔਰ ਨਸ਼ੇ ਦੀ ਜਿਹੜੀ ਜੜ੍ਹ ਹੈ ਉਹ punjab ਦੇ ਵਿੱਚੋਂ ਪੱਟਣੀ ਚਾਹੀਦੀ ਹੈ। ਤਾਂ ਹੀ punjab ਹੈ ਜਿਹੜਾ ਆਪਣਾ ਪ੍ਰਫੁੱਲਤ ਹੋ ਸਕਦਾ, ਤਾਂ ਹੀ ਜਵਾਨੀ ਹੈ ਜਿਹੜੀ ਆਪਣੀ ਖਿੜੇ ਮੱਥੇ ਸਾਡੇ ਮੱਥੇ ਲੱਗ ਸਕਦੀ ਹੈ, ਤਾਂ ਹੀ punjab ਨੂੰ ਅਸੀਂ ਬਚਾ ਸਕਦੇ ਹਾਂ। punjab ਦੀ ਜਵਾਨੀ ਨੂੰ ਬਚਾਵਾਂਗੇ, ਨਸ਼ਿਆਂ ਤੋਂ ਪਰੇ ਕਰਾਂਗੇ, ਨਸ਼ਿਆਂ ਦਾ ਜਿਹੜਾ ਜਮਾਂ ਹੀ ਬੋਲਬਾਲਾ ਇਹ ਖਤਮ ਕਰਨਾ ਪਊਗਾ, ਸਾਰਿਆਂ ਨੂੰ ਰਲ ਕੇ ਉੱਦਮ ਕਰਨਾ ਪੈਣਾ। ਸੋ ਇੱਕ ਵਾਰੀ ਫਿਰ ਮੈਂ ਆਪਣੇ ਵੱਲੋਂ Foolpuri ਜੀ, ਹਾਂਜੀ
ਇੱਕ ਸੁਨੇਹਾ ਹੋਰ ਸੀਗਾ ਜੀ, ਮੈਂ ਹੁਣੀ ਚੀਜ਼ ਇਹ ਲਿਖੀ ਆ ਹੁਣ ਥੋੜ੍ਹਾ ਬਦਲਿਆ ਹੋਇਆ।
ਹਾਂਜੀ ਹਾਂਜੀ।
ਨਵੇਂ ਸਾਲ ਦਾ ਸੂਰਜਾ ਘਰ ਘਰ ਨੂੰ ਨਸਨਾ, ਵਸਦੀਆਂ ਰਹਿਣ ਵਤਨ ਦੀਆਂ ਜੂਹਾਂ, ਐਸੀ ਮਹਿਕ ਖੰਡਾ।
ਕਿਆ ਹਾਂ।
ਹਰੀ ਭਰੀ ਇਸ ਧਰਤੀ ਉੱਤੇ ਸਭ ਨੂੰ ਮੋਤੀ ਕੇਰੇ, ਹਰੀ ਭਰੀ ਇਸ ਧਰਤੀ ਉੱਤੇ ਸਭ ਨੂੰ ਮੋਤੀ ਕੇਰੇ, ਪਹਿਲਾਂ ਪਾਉਂਦੇ ਰੰਗਲੇ ਚੜ੍ਹਦੇ ਰਹਿਣ ਸੌਣ ਸਵੇਰੇ, ਤੂੰ ਸੁੱਖਾਂ ਦਾ ਬੱਦਲ ਬਣ ਕੇ ਚਾ ਚੌਂ ਕੁੱਟੀ ਵਰ ਜਾ।
ਹਾਂ। ਹਾਂ।
ਨਵੇਂ ਸਾਲ ਦਾ ਸੂਰਜਾ ਘਰ ਘਰ ਨੂੰ ਨਸਣਾ, ਵਸਦੀਆਂ ਰਹਿਣ ਵਤਨ ਦੀਆਂ ਜੂਹਾਂ, ਐਸੀ ਮਹਿਕ ਖੰਡਾ।
ਬਹੁਤ ਬਹੁਤ ਧੰਨਵਾਦ। ਦੇਖੋ ਦੋਸਤੋ, ਆਪਣੀ ਕਲਮ ਰਾਹੀਂ, ਕਿਉਂਕਿ ਜਿੱਥੇ ਕਹਿੰਦੇ ਰਵੀ ਨਹੀਂ ਪਹੁੰਚ ਸਕਦਾ, ਰਵੀ ਮੈਨੇ ਸੂਰਜ ਦੀਆਂ ਕਿਰਨਾਂ ਜਿਹੜੀ ਥਾਂ ਤੇ ਨਹੀਂ ਪਹੁੰਚ ਸਕਦੀਆਂ, ਕਵੀ ਦੀ ਸੋਚ ਆ ਜਿਹੜੀ ਉੱਥੇ ਪਹੁੰਚ ਜਾਂਦੀ ਹੈ। ਕਿੰਨੀ ਬਰੀਕੀ ਨਾਲ ਇਹਨਾਂ ਨੇ ਆਪਣੇ ਜਿਹੜੇ ਲਫ਼ਜ਼ ਨੇ ਉਹ ਲਿਖ ਕੇ ਇੱਕ ਚੰਗੇ ਸੁਨੇਹੇ, ਚੰਗੇ punjab ਦੀ ਸਿਰਜਣਾ ਕਰਨ ਵਾਸਤੇ punjab ਦਾ ਸੱਭਿਆਚਾਰ ਸਾਰਾ ਸਾਂਭ ਕੇ ਕਵਿਤਾ ਰਾਹੀਂ, ਸ਼ਬਦਾਂ ਰਾਹੀਂ ਆਪਣਾ ਉੱਕਰ ਕੇ ਸਾਰੀਆਂ ਕਿਤਾਬਾਂ ਦੇ ਰੂਪ ਦੇ ਵਿੱਚ, ਗਾਣਿਆਂ ਦੇ ਰੂਪ ਦੇ ਵਿੱਚ, ਕਿਤਾਬ ਕਵਿਤਾਵਾਂ ਦੇ ਰੂਪ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਹਨਾਂ ਦੀਆਂ ਕਿਤਾਬਾਂ ਆ ਰਹੀਆਂ ਨੇ। ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਨ ਕਿ ਇਹ ਸਦਾ ਇਸ ਤਰ੍ਹਾਂ ਹੀ ਇਹਨਾਂ ਨੂੰ ਤੰਦਰੁਸਤੀ ਭੋਗਦੇ ਹੋਏ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਚੰਗੀਆਂ ਚੰਗੀਆਂ ਕਵਿਤਾਵਾਂ ਅਤੇ ਗੀਤ ਸਾਡੇ ਰੂਬਰੂ ਕਰਦੇ ਰਹਿਣ।
ਹੁਣ ਚੌਥੀ ਕਿਤਾਬ ਦੇ ਰਿਹਾ ਜੀ ਮੈਂ, ਬਾਗੇ ਦੀ ਲਕੀਰ।
ਬਾਗੇ ਦੀ ਲਕੀਰ।
ਆਓ ਮੇਟ ਦਈਏ ਬਾਗੇ ਦੀ ਲਕੀਰ, ਆਓ ਮੇਟ ਦਈਏ ਬਾਗੇ ਦੀ ਲਕੀਰ, ਸਿਆਸੀ ਸੰਗਲਾਂ ਦੀ ਤੋੜੀਏ ਜੰਜੀਰ, ਹਿੰਦੂ ਮੁਸਲਮ ਸਿੱਖ ਦੀਆਂ ਸਾਂਝਾਂ, ਗੁਰੂ ਅਰਜਨ ਮੀਆਂ ਮੀਰ।
ਹਾਂ ਵਾਹ। ਹਾਂ ਹਾਂ।
ਹਿੰਦ ਪਾਕ ਵਿੱਚ ਆਵਣ ਜਾਵਣ ਮਾਂ ਪੁੱਤ ਪੰਜ ਦਰਿਆਵਾਂ ਦੇ, ਅਜੇ ਵੀ ਮਿਲਣ ਲਈ ਤਰਸਦੇ ਚਾਅ ਹੈ ਭੈਣ ਭਰਾਵਾਂ ਦੇ।
ਹਾਂ ਹਾਂ
ਰੂਹ ਸਾਡੀ ਨਨਕਾਣੇ ਵਿੱਚ ਹੈ ਭਾਵੇਂ ਇੱਧਰ ਸਰੀਰ, ਆਓ ਮੇਟ ਦਈਏ ਵਾਘੇ ਦੀ ਲਕੀਰ।
ਹਾਂ
ਅਗਲੀ ਗੱਲ ਹੋਰ ਹੋਰ ਆ, ਸਾਡਾ ਮੋੜ ਦਿਓ ਸਾਂਝਾਂ ਦਾ punjab, ਸਾਡਾ ਮੋੜ ਦਿਓ ਸਾਂਝਾਂ ਦਾ punjab, ਹਿੰਦ ਪਾਕ ਵਿੱਚ ਚੜ੍ਹਦੇ ਲਹਿੰਦੇ ਗਿੱਧੇ ਭੰਗੜਿਆਂ 'ਚ ਨੱਚੇ ਸ਼ਬਾਬ।
ਹਾਂ। ਹਾਂ।
ਪੰਜ ਪੀਰ ਪੰਜ ਦਰਿਆ ਪੰਜੇ ਤਖਤ ਚਾਨਣ ਮਨਾਰੇ, ਪੰਜ ਪੀਰ ਪੰਜ ਦਰਿਆ ਪੰਜੇ ਤਖਤ ਚਾਨਣ ਮਨਾਰੇ, ਪੰਜ ਨਵਾਬਾਂ ਪੰਜ ਪਿਆਰੇ ਸਤਿਕਾਰੋ ਰਲ ਮਿਲ ਸਾਰੇ, ਮਸਜਿਦ ਮੰਦਰ ਗੁਰੂਦੁਆਰੇ ਏਕਮਕਾਰ ਦੀ ਆਵਾਜ਼, ਸਾਡਾ ਮੋੜ ਦਿਓ ਸਾਂਝਾਂ ਦਾ punjab, ਸਾਡਾ ਮੋੜ ਦਿਓ ਸਾਂਝਾਂ ਦਾ punjab.
ਦੇਖੋ ਦੋਸਤੋ ਵੀ ਸੰਤਾਲੀ ਉੱਨੀ ਸੌ ਸੰਤਾਲੀ ਦਾ ਵਿੱਚ ਜੋ ਅਸੀਂ punjab ਨੇ ਆਪਣਾ ਖੋ ਆਪਾ ਖੋਇਆ, ਜਾਂ ਜੋ ਸਾਡਾ ਸੱਭਿਆਚਾਰ, ਜੋ ਸਾਡੀ ਅਸਲ ਸਰੀਰ, ਜਿਵੇਂ ਸਰੀਰ ਇੱਧਰ ਦੇ ਮਨ ਉੱਧਰ ਦੀ ਗੱਲ ਕਰ ਰਹੇ ਨੇ, ਸਾਡੇ ਵਿੱਚ ਜਿਹੜੀ ਵੰਡੀ ਪਈ ਇੱਕ ਲਕੀਰ ਖਿੱਚ ਦਿੱਤੀ ਗਈ ਮੌਕੇ ਦੇ ਹਾਕਮਾਂ ਦੁਆਰਾ, ਬਹੁਤ ਇੱਕ ਵੱਡਾ ਦਿਮਾਗ ਵਰਤ ਕੇ punjab ਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਸਾਡਾ ਜਿਹੜਾ ਉੱਧਰਲਾ punjab ਅਤੇ ਇੱਧਰਲਾ punjab ਭਾਈ ਭਾਈ ਇੱਕ ਵੰਡੀ ਪਾ ਕੇ ਬਹਿ ਗਏ, ਕੰਧ ਉਸਰ ਦਿੱਤੀ ਗਈ। ਉਸ ਦੇ ਵਿੱਚ ਬਾਰੇ ਇਹਨਾਂ ਨੇ ਜਿਹੜਾ ਵਾਘੇ ਦੀ ਜਿਹੜੀ ਸਰਹੱਦ ਬਾਰੇ ਲਿਖਿਆ, ਸੋ ਵਾਘੇ ਦੀ ਲਕੀਰ ਬਾਰੇ ਜੋ ਲਿਖਿਆ, ਬਹੁਤ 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 ਵਧੀਆ ਲੱਗਿਆ ਜੀ ਮੈਨੂੰ ਤਾਂ ਖਾਸ ਕਰਕੇ।
ਬਾਗੇ ਲਕੀਰ।
ਤੁਹਾਡਾ ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਸਮੇਂ ਦੇ ਵਿੱਚ ਦੋਸਤੋ ਜੁੜੇ ਰਹੋ, ਔਰ ਜੇ ਤੁਹਾਨੂੰ ਇਹ ਵੀਡੀਓ ਸਾਡੀ ਚੰਗੀ ਲੱਗੀ, Foolpuri ਜੀ ਨੂੰ ਮਿਲ ਕੇ ਤੁਹਾਨੂੰ ਚੰਗਾ ਲੱਗਿਆ, Foolpuri ਜੀ ਤੁਸੀਂ ਆਪਣਾ ਨੰਬਰ ਵੀ ਬੋਲ ਦਿਓ।
ਮੇਰਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਇੱਕੀ ਛਿਹੱਤਰ ਤਿੰਨ ਸੌ ਛਿਆਹਠ।
ਅਠਾਨਵੇਂ ਸੱਤ ਸੌ ਇੱਕੀ ਛਿਹੱਤਰ ਤਿੰਨ ਸੌ ਛਿਆਹਠ। ਫੂਲ ਹਾਂ ਹਾਂ Foolpuri ਜੀ ਦਾ ਇਹ ਫੋਨ ਨੰਬਰ ਹੈ।
ਬਹੁਤ ਬਹੁਤ ਮਿਹਰਬਾਨੀ ਜੋ ਕੋਈ ਮੈਨੂੰ ਕਰੂਗਾ, ਯਾਦ ਕਰੂਗਾ।
ਸੋ ਸਾਰਿਆਂ ਨੇ Foolpuri ਜੀ ਨਾਲ ਰਾਬਤਾ ਕਰਨਾ ਹੋਵੇ ਤਾਂ ਇਹਨਾਂ ਨੇ ਆਪਣਾ ਨੰਬਰ ਵੀ ਅਸੀਂ ਮੈਂਸ਼ਨ ਵੀ ਕਰ ਦਾਂਗੇ। ਸੋ ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ, ਸਾਡੀ ਗੱਲਬਾਤ ਚੰਗੀ ਲੱਗੀ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਅੱਛੇ ਬੁਲਾਰੇ ਜਾਂ ਸਮਾਜ ਦੇ ਵਿੱਚ ਜਿਹੜੇ ਛੁਪੇ ਹੋਏ ਸਿਤਾਰੇ ਆ ਉਹਨਾਂ ਦੇ ਰੂਬਰੂ ਕਰਦੇ ਰਵਾਂਗੇ। ਉਹਨਾਂ ਨਾਲ ਵਾਰਤਾਲਾਪ ਕਰਕੇ ਤੁਹਾਡੇ ਤੱਕ ਜ਼ਰੂਰ ਅਸੀਂ ਗੱਲਬਾਤ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਮੈਂ ਤੁਹਾਡਾ ਆਪਣਾ ਡਾਕਟਰ ਬਲਵਿੰਦਰ ਸਿੰਘ ਅਲੀਪੁਰ, ਬੇਨਤੀ ਪ੍ਰਵਾਨ ਕਰਿਓ, ਜੇ ਸਾਡੀ ਇਸ ਵੀਡੀਓ ਨੂੰ ਤੁਸੀਂ ਲਾਈਕ ਕਮੈਂਟ ਕਰੋਗੇ ਤਾਂ ਅਸੀਂ ਤੁਹਾਡਾ ਦਿਲੋਂ ਤਹਿ ਦਿਲੋਂ ਧੰਨਵਾਦ ਕਰਾਂਗੇ। ਸੋ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ, ਜਿਉਂਦੇ ਰਹੋ ਜੀ।
ਕੱਟਣਾ ਇੱਕ ਮਿੰਟ ਬਾਅਦ ਵੀਡੀਓ।